ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਰੱਤੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਲਾਗੇ ਦਾ ਪਿੰਡ ਹੈਗਾ ਜੀ ਖੇਮਕਰਨ।
ਖੇਮ ਕਰਨ ਲੱਗੇ ਜੀ।
ਹਾਂਜੀ, ਤੇ ਅੱਜ ਤਰੀਕ ਹੈਗੀ ਹੈ ਸਤਾਈ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਦੁਪਹਿਰ ਦੇ ਤਿੰਨ ਕੁ ਵਜੇ ਦਾ ਜੀ। ਤੇ ਵੀਰ ਕੋਲ ਚਾਰ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਚਵਾਂ ਦੇ ਵਿੱਚੋਂ ਤਿੰਨ ਸੱਜਰ ਆ ਜੀ ਤੇ ਇੱਕ ਝੋਟੀ ਆ। ਤੇ ਆਜੋ ਵੀਰ ਨਾਲ ਕਰਦੇ ਆਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਤੇ ਤਿੰਨ ਪਸ਼ੂ ਵਿਕਾਊ ਆ, ਚਾਰ ਜੀ?
ਹਾਂਜੀ, ਦੋ ਵੈੜਾਂ ਤੇ ਇੱਕ ਝੋਟੀ ਆ ਤੇ ਇੱਕ ਕੱਟੀ।
ਠੀਕ ਹੈ ਜੀ, ਤਿੰਨੇ ਸੱਜਰ ਆ ਨਾ ਤੇ ਇੱਕ ਝੋਟੀ।
ਹਾਂਜੀ, ਤਿੰਨੇ ਸੱਜਰ। ਹਾਂਜੀ
ਠੀਕ ਹੈ ਜੀ, ਤੇ ਚਲੋ ਜੀ ਕਰੀਏ ਫਿਰ ਸ਼ੁਰੂ ਵੀਰ ਜੀ।
ਹਾਂਜੀ।
ਤੇ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਸਹੀ ਤਰ੍ਹਾਂ ਦੱਸ ਦਿਓ ਜੀ।
ਆਪਣਾ ਨਾਂ ਜੀ ਕੁਲਦੀਪ ਸਿੰਘ ਆ, ਪਿੰਡ ਰੱਤੋਕੇ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਲਾਗੇ ਪੈਂਦਾ ਆਪਣੇ ਖੇਮ ਕਰਨ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਨੰਬਰ ਵੀਰ ਜੀ ਦੱਸ ਦਿਓ ਇੱਕ ਵਾਰੀ।
ਚੁਰਾਨਵੇਂ ਛੇ ਉਨਤਾਲੀ ਸੈਂਤੀ ਚਾਰ ਬਾਰਾਂ, ਚੁਰਾਨਵੇਂ ਛੇ ਉਨਤਾਲੀ ਸੈਂਤੀ ਚਾਰ ਬਾਰਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਵੀਡੀਓ ਲਾਸਟ ਤੱਕ ਬਣੇ ਰਹੋ ਜੀ। ਆਜੋ ਜੀ, ਤੇ ਦਿਓ ਵੀਰ ਜੀ ਪਹਿਲੀ ਡਿਟੇਲ ਜੀ।
ਇਹ ਇਹ ਵੀਰ ਜੀ ਪਹਿਲਾਂ ਹੀ ਕੱਟੀ ਆ, ਇਹ ਅੱਜ ਤੜਕੇ ਸੂਈ ਹੈ ਜੀ।
ਅੱਛਾ ਜੀ, ਅੱਜ ਤੜਕੇ ਸੂਈ ਹੈ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਤੇ ਬੱਚਾ ਲੱਗਦਾ ਹੋ ਗਿਆ ਡੈਡ ਹੈ ਨਾ?
ਬੱਚਾ ਦੋ ਤਿੰਨ ਸਾਹ ਹੀ ਲਏ ਨੇ, ਜਦੋਂ ਅੱਜ ਤੜਕੇ ਸੂਈ ਆ ਤੇ ਉਦੋਂ ਹੀ ਬੱਚਾ ਹੋ ਗਿਆ ਪੂਰਾ।
ਠੀਕ ਹੈ ਜੀ। ਲਓ ਜੀ, ਸਿੰਗੀ ਸੁੰਗੀ ਕਰੋ ਜੀ ਚੈੱਕ।
ਹਾਂਜੀ ਹਾਂਜੀ, ਖੋਲ ਦਿੰਦੇ।
ਮਾੜੇ ਖੋਲੀਏ ਵੀਰ ਜੀ ਇਹਨੂੰ। ਲਓ ਜੀ, ਕਰੋ ਜੀ, ਨੀਲੀ ਦੇ ਵਿੱਚ ਆ ਗਈ ਹੈ ਨਾ, ਬੱਗੀ ਨਾਸ।
ਹਾਂਜੀ ਹਾਂਜੀ, ਬੱਗੀ ਨਾਸ
ਕਰੋ ਜੀ ਸਿੰਗੀ ਸੁੰਗੀ ਚੈੱਕ ਤੇ ਅਦਰ ਦੀ ਕੁਆਲਿਟੀ ਕਰੋ ਜੀ। ਥਣ ਥੁਣ ਵੀਰ ਜੀ ਚਵਾਈ ਜੀ ਕਿਵੇਂ?
ਆਏ ਓਕੇ, ਵਧੀਆ। ਸਵੇਰੇ ਚੋਇਆ ਡੇਢ ਕਿਲੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਪਹਿਲਾ ਸੂਆ ਸੂਈ ਹੈ ਨਾ ਜੀ।
ਪਹਿਲਾ ਸੂਆ। ਹਾਂਜੀ
ਲਓ ਜੀ, ਕਰੋ ਜੀ ਚੈੱਕ। ਇੱਕ ਵਾਰੀ ਫੇਸ ਵਿਖਾ ਦਈਏ ਵੀਰ ਜੀ ਇਹਦਾ। ਲਓ ਜੀ, ਫੇਸ ਕਰ ਲਓ ਜੀ ਚੈੱਕ। ਸਿੰਗ ਸੁੰਗ ਐ ਪੂਰੇ ਕੁੰਡੇ ਐ, ਨਿੱਕੀ ਸਿੰਗੀ।
ਹਾਂਜੀ,
ਲਓ ਜੀ, ਠੀਕ ਹੈ ਜੀ।
ਚੱਲ ਫਿਰ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਉਦਾਂ ਦਾ ਝੋਟੀ ਲੱਖ ਰੁਪਏ ਦੀ ਆ, ਹੁਣ ਬੱਚੇ ਦਾ ਕਰਕੇ ਹੁਣ ਆਪਾਂ ਅੱਸੀ ਹਜ਼ਾਰ ਰੁਪਏ ਦੇ ਦਾਂਗੇ।
ਬਿਲਕੁਲ ਜੀ, ਅੱਸੀ ਹਜ਼ਾਰ ਦੀ।
ਹਾਂਜੀ, ਹਾਂ ਨਾ ਪੱਕੀ ਜੀ।
ਹਾਂ ਨਾ ਪੱਕੀ ਹੈ ਨਾ? ਠੀਕ ਹੈ ਜੀ, ਠੀਕ ਹੈ।
ਹਾਂਜੀ,
ਚਲੋ ਜੀ ਅਗਲੀ ਦੀ ਜਾਣਕਾਰੀ। ਕਿਹੜਾ ਮੈਂ ਪਹਿਲੇ ਪਲਾਉਣ ਵੱਛੀ ਹੈਗੀ ਹੈ ਨਾ?
ਇਹ ਇਹ ਵੀ ਪਲੂਣ ਵੱਛੀ ਹਲੇ ਚਾਰ ਦੰਦ ਆ ਤੇ ਦੁੱਧ ਹੈਗਾ ਤੇ ਲੀਟਰ ਮਿਣਵਾ ਤੇਰਾਂ ਕਿਲੋ, ਚੌਦਾਂ ਛੱਡ ਤੇਰਾਂ ਹੀ ਕੰਡਿਆ ਤੋਲ ਕੇ ਦਵਾਂਗੇ ਆਪਾਂ।
ਅੱਛਾ ਜੀ, ਤੇਰਾਂ ਕਿਲੋ ਕੰਡੇ ਵਾਲਾ ਚੌਦਾਂ।
ਇਹਨੂੰ ਹੋ ਗਿਆ ਛੇ ਸੱਤ ਦਿਨ ਸੂਈ ਨੂੰ।
ਠੀਕ ਹੈ, ਛੇ ਸੱਤ ਦਿਨ।
ਹਾਂਜੀ, ਮਗਰ ਵੱਛਾ ਹੈ।
ਮਗਰ ਕੀ ਆ ਗਿਆ ਜੀ? ਮਗਰ ਵੱਛਾ ਆ ਗਿਆ।
ਹਾਂਜੀ,
ਲਿਆਓ ਜੀ ਇੱਕ ਰੀਆਂ ਖੋਲ ਕੇ ਤੋੜ ਕੇ ਵਿਖਾਈਏ। ਲਓ ਜੀ, ਕਰੋ ਜੀ ਚੈੱਕ।
ਦੁੱਧ ਨੂੰ ਚੰਗੀ ਵੱਛੀ।
ਬਿਲਕੁਲ ਜੀ, ਨਾਰਮਲ ਜੀ ਹਾਈਟ। ਕਰੋ ਜੀ ਚੈੱਕ। ਦੁੱਧ ਬਥੇਰਾ ਨਾ ਜੀ।
ਹਾਂਜੀ ਹਾਂਜੀ, ਦੁੱਧ ਪੰਦਰਾਂ ਕਿਲੋ ਕਰ ਜੂਗੀ ਇਹ।
ਬਿਲਕੁਲ ਜੀ।
ਕਰੋ ਜੀ ਚੈੱਕ। ਥਣ ਥੁਣ ਵੀਰ ਜੀ ਕਿਵੇਂ ਚਵਾਈ ਦੇ ਵਿੱਚ?
ਥਾਣ ਚਵਾਈ ਆ ਵਧੀਆ, ਓਕੇ।
ਓਕੇ ਹੈ ਜੀ ਪੂਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਦੇ ਭਾਵੇਂ ਪੰਜਾਹ ਹਜ਼ਾਰ ਕਰ ਲਈਏ, ਆਪਾਂ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਸੰਤਾਲੀ ਹਜ਼ਾਰ ਦੀ, ਸਿਰਫ ਸੰਤਾਲੀ ਹਜ਼ਾਰ ਦੀ।
ਹਾਂਜੀ, ਸੰਤਾਲੀ ਹਜ਼ਾਰ ਦੀ।
ਪੱਕਾ ਕੋਈ ਮਾਨਤਾਨ ਸ਼ਾਹੀ ਹੋਊਗਾ?
ਮਾਂ ਤਾਂ ਕਰਦਾ ਜਿਹੜਾ ਭੈਣ ਭਰਾ ਆਊਗਾ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਜੀ, ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ?
ਤਸੱਲੀ ਕਰੇ, ਚੋਣ ਚਵਾ ਦੀ ਐਨ ਓਕੇ ਆ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਜੀ, ਇਹਦੀ ਦਿਓ ਜਾਣਕਾਰੀ ਵੀਰ ਜੀ।
ਇਹ ਇਹ ਘੰਟਾ ਵੀ ਹੋਇਆ ਸੂਈ ਨੂੰ ਅਜੇ ਵੈੜ।
ਲਓ ਜੀ, ਕੀ ਆ ਗਿਆ ਜੀ ਮਗਰ?
ਹਾਂਜੀ, ਮਗਰ ਆ ਗਿਆ ਬੱਚਾ ਇਹਦੇ ਵੀ।
ਵੱਛਾ ਆ ਗਿਆ ਮਗਰ।
ਹਾਂਜੀ
ਇੱਕ ਮਿੰਟ ਜੀ। ਲਓ ਜੀ, ਥਣ ਥੁਣ ਕਰੋ ਜੀ ਚੈੱਕ, ਅਦਰ ਦੀ ਕੁਆਲਿਟੀ, ਹਨਾ ਜੀ।
ਹਾਂਜੀ।
ਤੇ ਵੀਰ ਜੀ ਕਿੰਨਵਾਂ ਸੂਆ ਜੀ ਇਹਦਾ?
ਇਹ ਦੂਜਾ ਸੂਆ, ਤੀਜਾ ਦੱਸ ਦੋ, ਦੂਜਾ ਦੱਸ ਦੇ, ਉਹ ਤੀਜਾ ਮੰਨ ਲਓ ਭਾਵੇਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੀਜਾ ਸੂਆ ਜੀ, ਠੀਕ ਹੈ ਜੀ।
ਹਾਂਜੀ।
ਤੇ ਵਿਖਾਓ ਜੀ ਖੋਲ ਕੇ ਹੁਣ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਘੰਟਾ ਕੁ ਜੀ?
ਇਹਨੂੰ ਇਹ ਘੰਟਾ ਵੀ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਆਇਆ ਆਇਆ ਭੈੜੀ ਬੱਚੇ ਦਾ ਕਰਦੀ ਜ਼ਿਆਦਾ ਇਹ।
ਬੱਚੇ ਦਾ ਕਰਦੀ ਕੋਈ ਨਹੀਂ। ਹਾਂਜੀ, ਪੂਰੀ ਵੱਡੀ ਹੈ ਵੈੜ।
ਹਾਂਜੀ, ਵੱਡੀ ਆ ਜੀ।
ਤੇ ਪਿਛਲੇ ਸੂਏ ਦਾ ਕੀ ਰਿਕਾਰਡ ਰਿਕੂਡ ਰਿਹਾ ਵੀਰ ਜੀ ਇਹਦਾ?
ਵੀਹ ਕਿਲੋ ਦੱਸ ਦੇ, ਬਾਕੀ ਆਪਾਂ ਅਗਲੇ ਆਪ ਦਾ ਵੇਖ ਕੇ ਲੈਣਾ।
ਬਿਲਕੁਲ ਜੀ,
ਵੀਹ ਕਿਲੋ ਏਡੀ ਗਾਂ ਨੂੰ ਕੀ ਆਂਦਾ ਦੁੱਧ।
ਸਹੀ ਗੱਲ ਹੈ ਜੀ, ਪੂਰੀ ਹਾਈਟ ਵਜਨਦਾਰ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਮਾਰਦੇ ਚੋਣ ਚਵਾ ਦੀ ਐ ਓਕੇ ਆ, ਪੋਲੀ ਰੂ ਵਰਗੀ।
ਪੋਲੀ ਹੈ ਜੀ? ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਨਾ, ਹਨਾ ਜੀ?
ਧਾਰਾ ਮਰਾ ਦਿੰਨੇ ਆਪਾਂ। ਹੂੰ,
ਲਓ ਜੀ, ਕਰੋ ਅਗਲੇ ਥਣਾਂ ਦੀ।
ਐਨ ਓਕੇ।
ਲਓ ਜੀ, ਕਰੋ ਜੀ। ਠੀਕ ਹੈ ਜੀ।
ਹੂੰ, ਹਾਂਜੀ ਹਾਂਜੀ।
ਬਾਕੀ ਸੀਲ ਸਲੱਗ, ਹਨਾ ਜੀ? ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਇਹਦਾ ਆਪਾਂ ਦੇ ਦਾਂਗੇ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂ ਨਾ, ਯੈਸ ਨੋ ਪੱਕਾ ਰੇਟ?
ਹਾਂਜੀ, ਮਾਨਦਾਨ ਕਰਦਾ ਜਿਹੜਾ ਭੈਣ ਭਰਾ ਆਊਗਾ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ,
ਤੇ ਅੱਗੇ ਦਿਓ ਝੋਟੀ ਜਾਣਕਾਰੀ ਦੀ।
ਅੱਗੇ ਆ ਝੋਟੀ ਆ ਗਈ ਹੈ ਜੀ।
ਕਿੰਨੇ ਚਿਰ ਦੀ ਹੈ?
ਇਹ ਮੇਰੇ ਹਿਸਾਬ ਨਾਲ ਸਾਲ ਤੋਂ ਉੱਤੇ ਹੀ ਹੋ ਜਲੀ ਆ।
ਲਓ ਜੀ, ਕਰੋ ਜੀ ਚੈੱਕ। ਕਿੰਨੇ ਚਿਰ ਦੀ ਵੀਰ ਜੀ?
ਇਹ ਸਾਲ ਤੋਂ ਮੈਂ ਉੱਤੇ ਹੀ ਹੋ ਗਈ ਹੋਣੀ, ਸਾਲ ਤੋਂ ਮਹੀਨਾ ਉੱਤੇ ਹੋ ਗਈ।
ਅੱਛਾ ਜੀ, ਠੀਕ ਹੈ। ਇਹ ਕੱਦ ਕੁੱਦ ਤੇ ਪੂਰਾ ਚੰਗਾ ਹੈ, ਹੋਰ ਬਥੇਰਾ ਕਰ ਦੇਣਾ।
ਹਾਂਜੀ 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 ਹਾਂ ਹਾਂਜੀ
ਸਿੰਗੀ ਸੁੰਗੀ ਵੇਖੋ, ਕਰੋ ਚੈੱਕ, ਪੂਰੀ ਗੋਲ ਹੈ।
ਹਾਂਜੀ
ਸਾਲ ਤੋਂ ਮਹੀਨਾ ਕੁ ਉੱਤੇ ਲਾ ਲਓ, ਹਨਾ ਜੀ?
ਹਾਂਜੀ ਹਾਂਜੀ, ਉੱਤੇ ਮਹੀਨਾ ਲਾ ਲਓ ਤੁਸੀਂ।
ਕੋਈ ਨਹੀਂ, ਤੋਰ ਲਓ ਮਾੜੀ ਲੰਮੀ।
ਇੱਕ ਰੰਗ ਕਾਲੀ ਹਨਾ ਜੀ, ਮੋਹਰਾ ਦੇ ਵਿੱਚ ਆ ਗਈ।
ਹਾਂਜੀ ਹਾਂਜੀ।
ਤੇ ਵੀਰ ਜੀ, ਇਹ ਮਦਰ ਦਾ ਕੀ ਰਿਕਾਰਡ ਰਿਕੂਡ ਦਾ ਕੋਈ ਪਤਾ ਜੀ?
ਇਹ ਆ ਮਦਰ ਦਾ ਰਿਕਾਰਡ ਉੱਨੀ ਵੀਹ ਕਿਲੋ ਦੁੱਧ ਆ, ਉਹ ਲਾਗੇ ਵੱਜੇ, ਉਹ ਵੀ ਖਾ ਦੇਣੇ ਫੇਰ ਸੂਈ ਹੁਣ।
ਅੱਛਾ ਜੀ, ਇਹ ਮਤਲਬ ਆਪਣੀ ਘਰ ਦੀ ਹੈ ਨਾ ਜੀ?
ਹਾਂਜੀ, ਘਰ ਦੀ ਘਰ ਦੀ ਕੱਟੀ ਹੈ।
ਠੀਕ ਹੈ ਜੀ,
ਹਾਂਜੀ
ਇਹ ਮਦਰ ਹੈ ਨਾ ਜੀ?
ਹਾਂਜੀ
ਠੀਕ ਹੈ ਜੀ, ਉੱਨੀ ਵੀਹ ਕਿਲੋ ਦਾ ਰਿਕਾਰਡ।
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਫਿਰ ਇਹਦਾ ਕੀ ਰੇਟ ਰੂਟ ਕਰਦੇ ਜੀ?
ਇਹ ਦੇ ਦਾਂਗੇ ਆਪਾਂ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ।
ਹਾਂਜੀ, ਮਾਨਤਾਨ ਕੋਈ ਨਹੀਂ ਕਰ ਦਾਂਗੇ।
ਕਮਾਨ ਤਾਂ ਹੋਊਗਾ ਜੀ? ਹਾਂ, ਕਿਵੇਂ ਸੀਲ ਸਲੱਗ ਕਰਨ ਵਾਲੇ ਹੈ ਪੂਰੀ।
ਹਾਂਜੀ, ਐਚ ਐਲ ਡੀ ਵੀ ਦਾ ਆਉਂਦਾ ਦੂਜਾ ਐਮ ਚਾਰ ਸੌ ਛਿਆਹਠ ਹੈ, ਸੋਲਾਂ ਉਹਦੀ ਆ ਕੱਟੀ।
ਲਓ ਜੀ, ਕਰੋ ਥਾਣ ਦਾ। ਠੀਕ ਹੈ ਜੀ, ਚੰਗੇ ਸੀਮਨ ਦੀ ਵਧੀਆ।
ਹਾਂਜੀ, ਐਸੇ ਮੱਝ ਦੀ ਆ ਇਹ, ਕੱਲ ਦੀ ਸੂਈ ਹੈ ਵੀ, ਉੱਨੀ ਵੀਹ ਕਿਲੋ ਦੁੱਧ ਦਿੰਦੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਹੂੰ ਓਕੇ, ਪਵਿੰਗ ਪੈਂਤੀ ਆ।
ਤੇ ਪੱਕਾ ਪੈਂਤੀ ਹਜ਼ਾਰ ਹਨਾ?
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨੰਬਰ ਤੇ ਫਿਰ ਤੋਂ ਲੋਕੇਸ਼ਨ ਦੱਸ ਦਿਓ ਮਾੜਾ ਜਿਹਾ।
ਆਪਣਾ ਨਾਮ ਕੁਲਦੀਪ ਸਿੰਘ, ਪਿੰਡ ਰੱਤੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਲਾਗੇ ਪੈ ਜਾਂਦਾ ਆਪਣੇ ਖੇਮਕਰਨ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਉਨਤਾਲੀ ਸੈਂਤੀ ਚਾਰ ਬਾਰਾਂ।
ਠੀਕ ਹੈ, ਓਕੇ ਜੀ, ਓਕੇ, ਧੰਨਵਾਦ ਜੀ।
ਹਾਂਜੀ, ਧੰਨਵਾਦ।
ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ, ਤੇ ਪੂਰੀ ਵੀਡੀਓ ਵੇਖਣ ਲਈ ਧੰਨਵਾਦ।